ਤੂੰ ਖੜ ਜਾ ਇੱਕ ਮਿੰਟ।
ਰੁਕ ਜੋ, ਕਰ ਲੈਂਦੇ। ਹੋ ਗਿਆ ਬਾਈ।
ਤੇ ਲਾਈਵ ਚੱਲ ਪਿਆ ਹੁਣ? ਹੁਣ ਦੇਖ, ਹੁਣ ਚੱਲਿਆ, ਹੁਣ ਸਹੀ ਚੱਲਿਆ ਲਾਈਵ, ਹੁਣ ਚੱਲ ਪਿਆ, ਹੁਣ ਆਵਾਜ਼ ਹੁਣ ਆਊਗੀ ਓਏ। ਲੈ ਮੇਰੀ ਬੇਨਤੀ ਆ ਯਾਰ, ਪਹਿਲਾਂ ਨਾ ਕਿਸੇ ਨੇ ਫੋਨ ਲਾ ਲਾ ਕੇ ਮੇਰਾ ਲਾਈਵ ਸਾਰਾ ਖਰਾਬ ਕਰਤਾ। ਮੈਂ ਦੇਖ ਹੁਣ ਚੱਲੀ ਆਵਾਜ਼ ਓਏ। ਇੱਕ ਮਿੰਟ ਬੰਦ ਕਰ ਲੈ ਯਾਰ ਬਾਈ, ਮਸਾਂ ਮਸਾਂ ਆਵਾਜ਼ ਆਈ ਹੈ ਯਾਰ, ਮਸਾਂ ਆਵਾਜ਼ ਆਈ ਹੈ, ਲੋਕਾਂ ਤੱਕ ਮਸਾਂ ਗੱਲ ਪਹੁੰਚਣੀ, ਚੁੱਪ ਕਰ ਜਾ ਯਾਰ ਬਾਈ ਹੁਣ। ਲੈ ਵੀ ਸਾਰੇ ਜਿੰਨੇ ਵੀ ਭੈਣ ਭਰਾਓ ਆ, ਚਲੀ ਤਾਂ ਜਾਂਦਾ ਹੁਣ ਤਾਂ ਦੇਖ ਮਾਰੋ ਮਾਰ ਲਾਈਵ ਯਾਰ। ਇੱਕ ਮਿੰਟ ਖੜ ਜਾ, ਮੈਨੂੰ ਗੱਲ ਕਰ। ਜਿੰਨੇ ਵੀ ਭਰਾ ਤੁਸੀਂ ਗੱਲਬਾਤ ਸੁਣ ਰਹੇ ਹੋ, ਮੇਰੀ ਬੇਨਤੀ ਆ ਭਰਾਵੋ, ਮੈਂ ਸਭ ਤੋਂ ਪਹਿਲਾਂ ਤਾਂ ਜਿਹੜੀ ਕਿ ਮੈਂ ਬੇਨਤੀ ਕਰ ਰਿਹਾ ਕਿ ਪਰਸੋਂ ਨੂੰ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਵੀਰੋ, ਪਰਸੋਂ ਨੂੰ ਜੋ ਇਹਨਾਂ ਲੋਕਾਂ ਦੇ ਨਾਲ, ਨੌਜਵਾਨਾਂ ਦੇ ਨਾਲ ਇਸ ਠੱਗ ਮਾਫੀਆ, ਏਜੰਟ ਮਾਫੀਆ ਨੇ ਠੱਗੀਆਂ ਮਾਰੀਆਂ ਨੇਗੀਆਂ, ਉਹਦੇ ਪ੍ਰਤੀ ਮੈਂ ਬੇਨਤੀ ਕਰਦਾ ਭਰਾਵੋ, ਤੁਹਾਡੀ ਮੈਂ ਲੜਾਈ ਲੜ ਰਿਹਾ, ਮੈਂ ਤੁਹਾਡੇ ਪੈਰੀਂ ਹੱਥ ਲਾਉਣਾ, ਤੁਸੀਂ ਆਪੋ ਆਪਣੇ ਕੰਮਕਾਰ ਛੱਡ ਕੇ ਯਾਰ ਸਾਰੇ ਜਾਣੇ ਨੇ ਪਰਸੋਂ ਨੂੰ 24 ਤਰੀਕ ਨੂੰ ਦਿਨ ਵੀਰਵਾਰ ਨੂੰ ਤੁਸੀਂ ਗੁਰਦੁਆਰਾ ਅੰਬ ਸਾਹਿਬ ਕੋਲੇ ਪਹੁੰਚਣਾ ਵੀਰੋ। ਇਹ ਤੁਹਾਡੀ ਲੜਾਈ ਆ ਬਾਈ। ਇਹ ਕੋਈ ਜਦੋਂ ਹੱਕਾਂ ਦੀ ਲੜਾਈ ਹੋਵੇ, ਲੋਕਾਂ ਦੀ ਲੜਾਈ ਹੋਵੇ, ਉਦੋਂ ਸੱਦੇ ਨਹੀਂ ਦਿੱਤੇ ਜਾਂਦੇ ਬਾਈ, ਉਦੋਂ ਸੱਦੇ ਨਹੀਂ ਦਿੱਤੇ ਜਾਂਦੇ ਬਾਈ, ਉਦੋਂ ਆਪਣਾ ਫਰਜ਼ ਆਪ ਪਛਾਣਿਆ ਜਾਂਦਾ। ਅਸੀਂ ਕਿਹੜਾ ਬਾਈ, ਤੁਸੀਂ ਮੈਨੂੰ ਦੱਸੋ ਕਿੰਨੇ ਥਾਵਾਂ ਤੇ, ਕਿੰਨੇ ਥਾਵਾਂ ਤੇ ਗਿਆ, ਕੋਈ ਬੰਦਾ ਇਹ ਚੀਜ਼ ਸਾਬਤ ਕਰਦੇ ਭਾਨੇ ਨੇ ਤੇਲ ਪਵਾਇਆ ਹੋਇਆ ਗੱਡੀ 'ਚ। ਅਸੀਂ ਤਾਂ ਲੋਕਾਂ ਲਈ ਜਾਂਦੇ ਆ ਬਾਈ, ਤੁਸੀਂ ਨਹੀਂ ਆ ਸਕਦੇ ਬਾਈ। ਜੇ ਤੁਸੀਂ ਕਿਸੇ ਕਲਾਕਾਰ ਦਾ ਅਖਾੜਾ ਹੋਵੇ, ਉੱਥੇ ਬਹੁਤ ਭੱਜ ਕੇ ਜਾਂਦੇ ਹੋ, ਟਿਕਟਾਂ ਦੇਣ ਜਾਂਦੇ ਹੋ, ਨਾਲੇ ਉਹ ਜਾਂਦੇ ਹੋ। ਅਸੀਂ ਤਾਂ ਲੋਕਾਂ ਦੀ ਲੜਾਈ ਲੜ ਰਹੇ ਹਾਂ ਯਾਰ, ਇਹ ਤਾਂ ਤੁਹਾਡੇ ਆਪਣੀ ਜਿਹੜੀ ਤੁਹਾਡੇ ਹੱਕਾਂ ਦੀ ਲੜਾਈ ਲੜ ਰਹੇ ਹਾਂ। ਇਸ ਜਿਹੜਾ ਮਾਫੀਆ ਨੇ, ਸਰਕਾਰ ਕਹਿੰਦੀ ਆ ਕਿ ਯੁੱਧ ਨਸ਼ਿਆਂ ਵਿਰੁੱਧ, ਮੈਂ ਕਹਿਣਾ ਕਿ ਨਸ਼ੇ ਤੋਂ ਵੱਡਾ ਮਾਫੀਆ ਜਿਹੜਾ ਏਜੰਟ ਮਾਫੀਆ, ਸਿਰ ਧੜ ਦੀ ਬਾਜੀ ਲਾ ਕੇ ਲੜ ਰਹੇ ਹਾਂ। ਇਹਨਾਂ ਨੇ ਕੀ ਕੀਤਾ ਏਜੰਟ ਮਾਫੀਆ ਨੇ? ਜਾਅਲੀ ਵੀਜ਼ੇ ਲਾ ਲਾ ਕੇ ਕੈਨੇਡਾ ਦੇ ਵਿੱਚ ਜਾ ਕੇ ਦੇਖ ਲਓ ਕਿਵੇਂ ਲੋਕ ਰੁਲ ਰਹੇ ਨੇ, ਯੂਕੇ ਦੇ ਵਿੱਚ ਜਾ ਕੇ ਦੇਖ ਲਓ, ਸਾਰੇ ਦੇਸ਼ਾਂ ਦੇ ਵਿੱਚ ਦੇਖ ਲਓ, ਤੁੱਥ ਮੁੱਥ ਕਰਕੇ ਫਾਈਲਾਂ ਉਹਨਾਂ ਨੇ ਬਾਹਰ ਭੇਜਤੇ ਨੌਜਵਾਨ। ਅੱਜ ਨੌਜਵਾਨਾਂ ਦੇ ਕੀ ਹਾਲਾਤ ਨੇਗੇ, ਕਿੰਨੇ ਨੌਜਵਾਨ ਜੇਲ੍ਹਾਂ ਦੇ ਵਿੱਚ ਨੇ। ਅਰਬ ਕੰਟਰੀਆਂ ਦੇ ਵਿੱਚ ਦੇਖ ਲਓ ਨੌਜਵਾਨ ਕਿਵੇਂ ਤੁੱਥ ਮੁੱਥ ਕਰਕੇ ਭੇਜੇ ਨੇ। ਕਿਸਾਨਾਂ, ਮਜ਼ਦੂਰਾਂ ਦੇ, ਦੁਕਾਨਦਾਰਾਂ ਦੇ, ਵਪਾਰੀ ਵਰਗ ਦੇ ਸਾਰੇ ਨਾਲ ਇਹਨਾਂ ਨੇ ਠੱਗੀ ਮਾਰੀ ਆ। ਮੈਂ ਚਾਹੁੰਦਾ ਕਿ ਸਖਤ ਕਾਨੂੰਨ ਸਰਕਾਰ ਬਣਾਵੇ, ਇਹਨਾਂ ਖਿਲਾਫ ਸਖਤ ਕਾਨੂੰਨ ਬਣਾਵੇ, ਸਖਤ ਕਾਨੂੰਨ ਲੈ ਕੇ ਆਵੇ, ਇਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰੇ, ਇਹਨਾਂ ਦੇ ਜ਼ਮੀਨ ਜਾਇਦਾਦਾਂ ਇਹਨਾਂ ਦੇ ਹੋਣ ਤੇ ਸਖਤ ਜਿਹੜੀਆਂ ਸਜ਼ਾਵਾਂ ਇਹਨਾਂ ਨੂੰ ਮਿਲਣ, ਤੇ ਤਾਂ ਕਿ ਜਿਹੜੇ ਸਾਡੇ ਲੋਕ ਇਸ ਸ਼ੋਸ਼ਣ ਤੋਂ ਬਚ ਸਕਣ। ਬਹੁਤ ਵੱਡਾ ਸ਼ੋਸ਼ਣ ਲੋਕਾਂ ਦੇ ਨਾਲ ਹੀ ਹੋ ਰਿਹਾ, ਬਹੁਤ ਵੱਡਾ ਸ਼ੋਸ਼ਣ ਹੋ ਰਿਹਾ। ਇਸ ਕਰਕੇ ਸਾਰੇ ਜਾਣੇ ਆਪੋ ਆਪਣੇ ਫਰਜ਼ ਪਛਾਣਦੇ ਹੋਏ, ਸਾਰੇ ਨੌਜਵਾਨ ਤੁਸੀਂ ਸਾਰੇ ਜਿੰਨੇ ਦੇਸਾਂ ਵਿਦੇਸਾਂ ਦੇ ਵਿੱਚ ਦੇਖ ਰਹੇ ਹੋ ਭੈਣ ਭਰਾ, ਤਾਂ ਕਿ ਜਿਹੜਾ ਕੋਈ ਸਖਤ ਕਾਰਵਾਈ ਹੋ ਚੁੱਕੇ। ਕਿਉਂਕਿ ਮੇਨ ਕਾਰਨ ਕੀ ਆ ਬਾਈ, ਪ੍ਰਸ਼ਾਸਨ ਸਾਨੂੰ ਮੈਨੂੰ ਹਰ ਵੇਲੇ ਜ਼ਿਆਦਾਤਰ ਇਹ ਗੱਲ ਕਹਿੰਦਾ ਵੀ ਇਹ ਕਾਨੂੰਨ ਹੱਥਾਂ ਦੇ ਵਿੱਚ ਲੈਣਾ ਨੇ। ਅਸੀਂ ਕਹਿੰਦੇ ਆ, ਅਸੀਂ ਪ੍ਰਸ਼ਾਸਨ ਨੂੰ ਜਾ ਕੇ ਹੁਣ ਬੇਨਤੀ ਕਰ ਰਹੇ ਹਾਂ, ਅਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਤੇ ਡੀਸੀ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਸਖਤ ਕਾਨੂੰਨ ਤੁਸੀਂ ਬਣਾਓ, ਹੁਣ ਤੁਸੀਂ ਬਣਾਓ ਸਖਤ ਕਾਨੂੰਨ।
ਦੱਸੋ ਦੱਸੋ। ਸਵੇਰੇ ਨਹੀਂ ਵੀਰੇ, ਪਰਸੋਂ ਨੂੰ ਆ। ਕਿੰਨੇ ਵਜੇ, ਕਿੰਨੇ ਜਾਣੇ ਹੋਗੇ?
ਬੁੱਧਵਾਰ ਨੂੰ ਅਸੀਂ ਕੱਲ੍ਹ ਨੂੰ ਕਿਸੇ ਨੂੰ ਨਹੀਂ ਮਿਲ ਰਹੇ, ਸੱਚ ਇਹ ਵੀ ਮੈਂ ਗੱਲ ਕਰਦਾ, ਕੱਲ੍ਹ ਨੂੰ ਸਾਡੀਆਂ ਤਿਆਰੀਆਂ ਉੱਥੇ ਪ੍ਰੋਗਰਾਮ ਦੀਆਂ ਨੇ।
ਕਿੰਨੀਆਂ?
ਮੈਂ ਪਰਸੋਂ ਨੂੰ ਤੁਹਾਨੂੰ ਸਾਰਿਆਂ ਨੂੰ ਉੱਥੇ ਹੀ ਮਿਲੂੰਗਾ।
ਧੰਨਵਾਦ ਵੀਰੇ, ਧੰਨਵਾਦ ਤੁਹਾਡਾ।
ਅਸੀਂ ਬੁੱਧਵਾਰ ਨੂੰ ਕੱਲ੍ਹ ਨੂੰ ਕਿਸੇ ਨੂੰ ਨਹੀਂ ਮਿਲ ਰਹੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਖਤ ਕਾਨੂੰਨ ਬਣੇ ਯਾਰ ਸਾਡੇ।
ਠੀਕ ਹੈ, ਮੈਂ ਬਾਈ ਲਾਈਵ ਭਰਾ ਬਣ।
ਅਸੀਂ ਕਹਿੰਦੇ ਕਿ ਜਿਹੜਾ ਕਾਨੂੰਨ ਹੱਥਾਂ ਦੇ ਵਿੱਚ ਲੈਣਾ, ਤੁਸੀਂ ਕਾਨੂੰਨ ਬਣਾਓ, ਤੁਸੀਂ ਇਹਨਾਂ ਸਾਰਿਆਂ ਦੇ ਏਜੰਟਾਂ ਦੇ, ਏਜੰਟ ਮਾਫੀਆ ਦੇ ਦਫ਼ਤਰ ਬੰਦ ਕਰਾਓ, ਇਹਨਾਂ ਉੱਪਰ ਸਖਤ ਕਾਰਵਾਈ ਕਰੋ, ਇਹਨਾਂ ਜੇਲ੍ਹਾਂ 'ਚ ਸਿੱਟੋ, ਇਹਨਾਂ ਉੱਪਰ ਜ਼ਮੀਨਾਂ, ਇਹਨਾਂ ਦੇ ਘਰ-ਬਾਰ, ਇਹਨਾਂ ਦੇ ਸਾਰੇ ਪ੍ਰਾਪਰਟੀਆਂ ਅਟੈਚ ਕਰੋ।
ਹੈਲੋ। ਹੈਲੋ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਮਹਿੰਗੇ ਬੋਲ ਕੋਈ ਗੱਲਬਾਤ ਜੇ ਇੱਕ ਤਾਂ ਤੁਸੀਂ ਮੈਨੂੰ ਹਾਂਜੀ।
ਦੇਖੋ ਜੀ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਬੇਨਤੀ ਵੀ ਜਿਵੇਂ ਤੁਸੀਂ ਲਾਈਵ ਜੁੜੇ ਹੋ, ਉਮੀਦ ਕਰਾਂਗੇ ਇਸੇ ਤਰੀਕੇ ਨਾਲ 24 ਜੁਲਾਈ ਨੂੰ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਅੰਬ ਸਾਹਿਬ ਪਹੁੰਚੋਗੇ।
ਵੀਰੇ ਪਰਸੋਂ ਨਾ ਵੀਰਵਾਰ ਨੂੰ ਗੁਰਦੁਆਰਾ ਅੰਬ ਸਾਹਿਬ ਆ ਜਾਓ, ਠੀਕ ਹੈ? ਮੋਹਾਲੀ।
ਬਾਈ ਭਾਨਾ ਸਿੰਘ ਜੀ ਨੇ ਇੱਕ ਗੱਲ ਕਹੀ ਵੀ ਜਿਹੜੇ ਪ੍ਰਸ਼ਾਸਨਿਕ ਅਫਸਰ ਹੈ, ਲੋਕ ਹੈ, ਉਹ ਕਹਿੰਦੇ ਕਿ ਕਾਨੂੰਨ ਤੁਸੀਂ ਹੱਥ 'ਚ ਲੈਣੇ ਹੋ।
ਬਸ ਆ ਜਾਓ ਵੀਰੇ, ਉੱਥੇ ਤੁਹਾਡਾ ਹੱਲ ਕਰਾਂਗੇ, ਠੀਕ ਹੈ? ਵੀਰੇ ਉੱਥੇ ਹੀ ਆ ਜਾਓ, ਉੱਥੇ ਘਰੇ ਨਹੀਂ ਆਉਣਾ।
ਸਾਨੂੰ ਕਾਨੂੰਨ ਹੱਥ 'ਚ ਲੈਣਾ ਕਿਉਂ ਪੈ ਰਿਹਾ? ਜੇ ਸਹੀ ਵਿਵਸਥਾ ਪ੍ਰਸ਼ਾਸਨਿਕ ਲੋਕ ਬਣਾ ਕੇ ਰੱਖਦੇ ਤਾਂ ਆਮ ਲੋਕ ਸਾਡੇ ਕੋਲੇ ਨਹੀਂ ਆਉਂਦਾ ਸੀ।
ਬਸ ਪਰਸੋਂ ਨੂੰ ਆ ਜਾਓ।
ਹੁਣ ਜਦੋਂ ਉਹਨਾਂ ਨੂੰ ਉਮੀਦ ਹੀ ਬਾਈ ਭਾਨਾ ਸਿੰਘ ਸਿੱਧੂ ਤੋਂ, ਇਹਨਾਂ ਦੀ ਟੀਮ ਤੋਂ, ਤਾਂ ਇੱਥੇ ਹੀ ਆਉਣਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਚਾਹੇ ਕਿੱਧਰ ਘੁੰਮ ਲਈਏ, ਇੱਥੇ ਆਵਾਂਗੇ। ਉਹਨਾਂ ਨੂੰ ਇਨਸਾਫ ਮਿਲਦਾ ਤੇ ਇਨਸਾਫ ਮਿਲਦਾ ਵੀ ਹੈ। ਆਪਣੇ ਕੋਲੇ ਰਿਕਾਰਡ ਲਈ ਪੂਰਾ ਰਿਕਾਰਡ ਹੈ, ਜਿਹਦੇ ਵੀ ਪੈਸੇ ਦਵਾਉਣੇ ਉਹਦਾ ਕਿਹੜਾ ਪਿੰਡ ਹੈ, ਜਿਹੜੇ ਇਮੀਗ੍ਰੇਸ਼ਨ ਤੋਂ ਪੈਸੇ ਦਵਾਉਣੇ ਉਹਨਾਂ ਦਾ ਮੋਬਾਈਲ ਨੰਬਰ ਬਕਾਇਦਾ। ਇੱਕ ਗੱਲ ਤਾਂ ਆ ਗਈ। ਦੂਸਰੀ ਗੱਲ ਆ ਗਈ ਕਿ ਜਿਹੜਾ ਆਪਣਾ 24 ਜੁਲਾਈ ਦਾ ਕਾਰਜਕ੍ਰਮ ਹੈ, ਇਕੱਲੇ ਪੰਜਾਬ ਦੇ ਲੋਕਾਂ ਦਾ ਜਾਂ ਥੋੜੇ ਜਿਹੇ ਲੋਕਾਂ ਦਾ ਨਹੀਂ ਗਾ, ਪੂਰੇ ਦੇਸ਼ ਦੇ ਜਿਹੜੇ ਪੀੜਿਤ ਲੋਕ ਨੇ, ਜਿਨ੍ਹਾਂ ਨੂੰ ਇਮੀਗ੍ਰੇਸ਼ਨ ਮਾਫੀਆ ਦੇ ਦੁਆਰਾ ਠੱਗਿਆ ਗਿਆ, ਉਹਨਾਂ ਦੇ ਵਿਰੁੱਧ ਹੈ।
ਤੇਰਾ ਗੱਲ ਹੋ ਗਈ ਤੇ ਬਹੁਤ ਆ ਬਾਈ
ਇਸ ਪ੍ਰੋਗਰਾਮ ਨੇ ਅੱਗੇ ਦੀ ਇਮੀਗ੍ਰੇਸ਼ਨ ਮਾਫੀਆ ਦੀ ਦਸ਼ਾ ਤੇ ਦਿਸ਼ਾ ਤੈਅ ਕਰਨੀ ਹੈ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਏਜੰਟਾਂ ਨੂੰ ਭਾਈ ਮੋਹਾਲੀ ਦਿਆਂ ਨੂੰ ਟੱਟੀਆਂ ਲੱਗੀਆਂ ਪਈਆਂ ਨੇਗੀਆਂ। ਤੁਹਾਨੂੰ ਮੈਂ ਗੱਲ ਦੱਸਦਾ, ਜਦੋਂ ਮੈਂ ਕੱਲ ਦੀ ਵੀਡੀਓ ਪਾਈ ਆ, ਕਿੰਨੇ ਲੋਕਾਂ ਦੇ ਪੈਸੇ ਵਾਪਸ ਕਰਤੇ ਬਾਈ ਬਣ ਕੇ ਹੱਥ ਬੰਨ ਕੇ ਬਿਨਾਂ ਜਿਹਦੇ ਪੈਸੇ ਵਾਪਸ ਹੋ ਗਏ ਯਾਰ, ਪਲੀਜ਼ ਉਹ ਵੀ ਆ ਜਾਏ ਯਾਰ। ਮੈਂ ਕੱਲ ਦੇ ਪੈਸੇ ਤਾੜ ਤਾੜ ਪਾਈ ਜਾਂਦੇ ਨੇ ਵੀ ਭਾਨਾ ਬੈਨਰ ਲਾ ਕੇ ਵੱਡਾ ਜਲੂਸ ਕੱਢਣਾ ਇਹਨਾਂ ਦਾ। ਕੱਲ ਦੇ ਇੰਨੇ ਲੋਕਾਂ ਦੇ ਪੈਸੇ ਵਾਪਸ ਹੋ ਗਏ ਨੇ ਕਿ ਵੀਡੀਓ ਪਾਉਣ ਦੇ ਨਾਲ, ਸਾਡੇ ਉਹ ਬੋਲਣ ਦੇ ਨਾਲ। ਇਸ ਕਰਕੇ ਤੁਸੀਂ ਸਾਰੇ ਜਾਣੇ ਪਹੁੰਚੇ, ਹੁਣ ਦੇਖੀ ਜਾਂਦੇ ਹੋਣਗੇ ਲਾਈਵ ਬੈਠੇ, ਜਲੂਸ ਤਾਂ ਨਿਕਲੂਗਾ ਮਿੱਤਰੋ। ਜਿਹੜੇ ਲੋਕਾਂ ਨਾਲ ਤੁਸੀਂ ਕੰਮ ਕੀਤਾ, ਭਰਨਾ ਤਾਂ ਪੈਣਾ ਹੀ ਆ ਬਾਈ। ਇਸ ਕਰਕੇ ਹੋ ਸਕਦਾ ਕਿ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੀ ਕਿ ਸਭ ਤੋਂ ਵੱਡੀ ਗੱਲ ਮੈਨੂੰ ਇਹ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਜੋ ਵੀ ਗੱਲ ਆ ਲੋਕਾਂ ਦੇ ਸਾਹਮਣੇ ਪਾਰਦਰਸ਼ੀ ਨਾਲ ਮੈਂ ਕੰਮ ਕਰਾਂ। ਹੋ ਸਕਦਾ ਸੀ ਬਹੁਤ ਸਾਰੇ ਲੋਕਾਂ ਨੇ ਪੈਸੇ ਨਾ ਕਢਵਾ ਸਕੇ ਹੋਈਏ, ਕਿਉਂਕਿ ਇਹ ਜਿਹੜੇ ਵਿੱਚ ਬੜੇ ਗੁੰਝਲਦਾਰ ਜਿਹੜੀਆਂ ਚੀਜ਼ਾਂ ਹੁੰਦੀਆਂ ਨੇਗੀਆਂ, ਬੜੇ ਝੋਲਾ ਚੱਕ ਮਹਿਕਮਾ ਹੁੰਦਾ। ਅਸੀਂ ਕੀ ਜਿਹੜੀ ਮੇਰੀ ਮੁੱਖ ਲੜਾਈ ਆ, ਅਸੀਂ 70% ਲੋਕਾਂ ਦੇ ਕੰਮ ਕਰਾਏ ਨੇ, ਡਾਇਰੀਆਂ ਸਾਡੇ ਕੋਲੇ ਭਰੀਆਂ ਪਈਆਂ ਨੇਗੀਆਂ। ਮੇਰਾ ਮੁੱਖ ਕਾਰਨ ਕੀ ਆ? ਮੈਂ ਬੋਲ ਕੇ ਲਹਿਰ ਖੜੀ ਕਰਕੇ ਲੋਕਾਂ ਨੂੰ ਲਾਮਬੰਦ ਕਰਾਂ, ਲੋਕਾਂ ਨੂੰ ਜਾਗਰੂਕ ਕਰਾਂ। ਜਿਸ ਤਰ੍ਹਾਂ ਇਹ ਹਰ ਇੱਕ ਚੈਨਲ ਦੇ ਉੱਪਰ ਆ ਕੇ ਵੱਡੀਆਂ ਵੱਡੀਆਂ ਪ੍ਰਮੋਸ਼ਨਾਂ ਕਰ ਰਹੇ ਨੇ, ਕਲਾਕਾਰਾਂ ਤੋਂ ਪ੍ਰਮੋਸ਼ਨਾਂ ਕਰਾ ਰਹੇ ਨੇ। ਆ ਲਿਆ ਬਈ, ਕਿਹੜੇ ਬੰਦੇ ਕਿੰਨੇ ਆਉਣਗੇ, ਲਿਆ ਲਿਖ ਲਈਏ ਆਪਾਂ।
ਬਸ ਓਕੇ ਵੀਰੇ,
ਦੇਖੋ ਬਈ, ਇਹਦੇ ਵਿੱਚ ਵੀ ਮੈਸੇਜ ਆ ਰਿਹਾ ਵੀ ਉੱਤਰਾਖੰਡ ਦੇ ਵੀ ਲੋਕ ਹੈ ਜਿਹੜੇ ਚੰਡੀਗੜ੍ਹ ਠੱਗੇ ਗਏ ਆ।
ਠੀਕ ਆ ਵੀਰੇ, ਬਸ ਆ ਜਾਓ।
ਇੱਕ ਨੰਬਰ ਬੋਲਦਾ, ਕਿੰਨਾ ਉਹ ਇਹ ਨੰਬਰ ਦੁਬਾਰੇ?
ਰਾਜ
62808 64180।
62808।
62808 64180 ਤੇ ਤੁਸੀਂ ਸਾਰੇ ਜਾਣੇ ਸਾਨੂੰ ਲਿਖਾ ਸਕਦੇ ਹੋ ਵੀ ਕਿੰਨੇ ਬੰਦੇ, ਕਿੰਨੇ ਮੁੰਡੇ ਅਸੀਂ ਆ ਰਹੇ ਹਾਂ, ਕਿੰਨੀਆਂ ਭੈਣਾਂ ਅਸੀਂ ਆ ਰਹੇ ਹਾਂ, ਕਿੰਨੇ ਵੀਰ ਅਸੀਂ ਆ ਰਹੇ ਹਾਂ।
64180। ਵੀਰੇ 9:30 ਵਜੇ ਗੁਰਦੁਆਰਾ ਅੰਬ ਸਾਹਿਬ ਮੋਹਾਲੀ, ਮੋਹਾਲੀ, ਮੋਹਾਲੀ।
ਤਕੜਾ ਜਿਹੜਾ ਇਹ
ਬਸ ਆ ਜਾਓ ਵੀਰੇ, ਜੇ
ਦੇਖੋ
ਪ੍ਰੋਗਰਾਮ ਕਰਾਂਗੇ।
ਨਾਲ ਹੀ ਨਾਲ ਹੀ ਸਕਦੇ ਹੋ ਨਾ।
ਬਾਈ, ਮੈਂ ਕਹਿ ਰਿਹਾ ਸੀ ਕਿ ਇਹਦੇ ਵਿੱਚ ਮੈਸੇਜ ਆ ਰਹੇ ਸੀ, ਉੱਤਰਾਖੰਡ ਦੇ ਮੈਸੇਜ ਆ ਰਹੇ, ਹਿਮਾਚਲ ਦੇ ਜਵਾਨਾਂ ਦੇ, ਸਾਡੀਆਂ ਭੈਣਾਂ ਦੇ ਮੈਸੇਜ ਆ ਰਹੇ ਆ, ਜੰਮੂ ਦੇ ਮੈਸੇਜ ਆ ਰਹੇ ਆ, ਰਾਜਸਥਾਨ ਤੋਂ ਮੈਂ ਵੀ ਆ, ਉੱਥੋਂ ਦੇ ਮੈਸੇਜ ਆ ਰਹੇ ਆ।
ਬਸ ਠੀਕ ਹੈ।
ਸਾਡੇ ਰਾਜਸਥਾਨ ਦੇ ਕਾਫੀ ਮੁੰਡਿਆਂ ਦੇ ਇੱਥੇ ਪੈਸੇ ਫਸੇ, ਉਹ ਵੀ ਕਢਵਾਏ।
ਹੈਲੋ।
ਮੈਂ ਗੱਲ ਕਰ ਰਿਹਾ ਸੀ, ਜਦੋਂ ਵੀ ਚਾਹੇ ਆਜ਼ਾਦੀ ਦੀ ਲੜਾਈ ਆ ਜੇ ਚਾਹੇ ਕਿਸਾਨ ਅੰਦੋਲਨ ਆ ਜੇ, ਉਸ ਦੀ ਸ਼ੁਰੂਆਤ ਹਮੇਸ਼ਾ ਪੰਜਾਬ ਤੋਂ ਹੋਈ ਹੈ।
ਇਸ ਵਾਰ ਜੋ ਇਮੀਗ੍ਰੇਸ਼ਨ ਮਾਫੀਆ ਦੇ ਵਿਰੁੱਧ ਇੱਕ ਅੰਦੋਲਨ ਚੱਲ ਰਿਹਾ ਹੈ, ਜੋ ਇਮੀਗ੍ਰੇਸ਼ਨ ਮਾਫੀਆ ਦੇ ਵਿਰੁੱਧ ਜੋ ਆਪਾਂ ਅੰਦੋਲਨ ਸ਼ੁਰੂਆਤ ਕਰੋ ਵੀ ਪੰਜਾਬ ਤੋਂ ਕਰ ਰਹੇ ਹਾਂ, ਪਰ ਸਾਰਿਆਂ ਨੂੰ ਬੇਨਤੀ ਕਰਾਂਗੇ ਪੂਰੇ ਦੇਸ਼ ਦੇ ਨੌਜਵਾਨੋਂ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਜੋ ਪਰਸੋਂ 24 ਜੁਲਾਈ ਨੂੰ ਆਪਾਂ ਅੰਬ ਸਾਹਿਬ ਗੁਰਦੁਆਰਾ ਦੇ ਵਿੱਚ ਇਕੱਠੇ ਹੋ ਰਹੇ ਹਾਂ, ਉੱਥੇ ਵੱਡੀ ਸੰਖਿਆ ਦੇ ਵਿੱਚ ਪਹੁੰਚਣਾ ਮੋਹਾਲੀ, ਤੇ ਆਪਾਂ ਇਸ ਅੰਦੋਲਨ ਦੀ ਜੋ ਮਜ਼ਬੂਤ ਨੀਂਹ ਹੈ ਉਸ ਨੂੰ ਹੋਰ ਮਜ਼ਬੂਤ ਕਰਕੇ ਉੱਥੋਂ ਇਸ ਅੰਦੋਲਨ ਦੀ
ਲੈ ਗੱਲ ਕਰਾ ਦੇ ਮੇਰੀ ਕਿਸੇ ਨਾਲ। ਇੱਧਰ ਗੱਲ ਕਰਾਵਾਂਗੇ ਫਿਰ ਲਹਿਰ ਆਉਂਦੀ ਹੈ ਨਾ, ਮੈਨੂੰ ਪਤਾ।
ਹੈਲੋ।
ਹਾਂ ਮਹਿੰਗੇ ਫੋਨ ਸੁਣ ਲਾ, ਸੌਰੀ ਬਾਈ।
ਸ਼ੁਰੂਆਤ ਕਰਨੀ ਤੇ ਇਸ ਨੂੰ ਪੂਰੇ ਦੇਸ਼ ਦੇ ਵਿੱਚ ਲੈ ਕੇ ਜਾਣਾ।
ਕਿੱਥੋਂ ਬੋਲ ਰਹੇ ਹੋ ਤੁਸੀਂ?
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਕਿੱਥੋਂ ਬੋਲ ਰਹੇ ਹੋ ਬਾਈ?
ਵੀਰੇ ਜਾਖਲ ਤੋਂ ਬੋਲ ਰਹੇ ਸੀ।
ਆਓਗੇ ਪਰਸੋਂ ਨੂੰ?
ਹਾਂਜੀ ਹਾਂਜੀ, ਪਰਸੋਂ ਨੂੰ ਮੈਂ ਤੁਹਾਡਾ ਲਾਈਵ ਹੀ ਦੇਖ ਰਿਹਾ ਸੀਗਾ। ਪਰਸੋਂ ਨੂੰ ਅਸੀਂ ਪਹੁੰਚ ਰਹੇ ਜੀ 15-16 ਜਾਣੇ।
ਅੱਛਾ ਜੀ, ਠੀਕ ਹੈ ਬਾਈ,
ਹਾਂਜੀ।
ਠੀਕ ਹੈ, ਤੁਸੀਂ ਪਹੁੰਚਿਓ ਪਲੀਜ਼ ਬਾਈ।
ਹਾਂਜੀ ਹਾਂਜੀ ਵੀਰੇ, ਮੈਂ ਲਾਈਵ ਹੀ ਦੇਖ ਰਿਹਾ ਸੀਗਾ ਮੈਂ ਤੁਹਾਨੂੰ।
ਇੱਕ ਮਿੰਟ, ਇੱਕ ਮਿੰਟ, ਗੱਲ ਇੱਕ ਮਿੰਟ ਵੀਰੇ, ਮੈਂ ਹੋਰ ਫੋਨ ਚੱਕ ਲਾਂ ਪਲੀਜ਼, ਠੀਕ ਆ? ਮੈਂ ਸਾਰਿਆਂ ਦੇ ਭਰਾਵਾਂ ਦੇ।
ਠੀਕ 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 ਹੈ ਵੀਰੇ।
ਓਕੇ ਓਕੇ ਵੀਰੇ, thank you. ਆ ਚੱਕ ਫੋਨ ਓਏ। ਹੈਲੋ ਜੀ, ਕਿੱਥੋਂ ਬੋਲ ਰਹੇ ਹੋ?
ਬਾਈ ਗੰਗਾ ਨਗਰ ਤਾਂ ਤੋਂ।
ਗੰਗਾ ਨਗਰ ਰਾਜਸਥਾਨ ਤੋਂ।
ਹਾਂਜੀ ਬਾਈ, ਹਾਂਜੀ ਬਾਈ, ਜ਼ਰੂਰ ਬਾਈ, ਬਾਈ ਜ਼ਰੂਰ ਆਵਾਂਗੇ, ਤੁਸੀਂ ਤਾਂ ਹੁਕਮ ਦਿਓ, ਅਸੀਂ ਉਦੋਂ ਹੀ ਆ ਜਾਂਗੇ ਬਾਈ।
ਆਓਗੇ ਪਰਸੋਂ ਨੂੰ? ਆ ਜਾਓ ਬਾਈ, ਆਪਾਂ ਕਰੀਏ ਫਿਰ ਇਸ ਜਿਹੜਾ ਪੈ ਰਿਹਾ ਗੰਦ।
ਬਾਈ ਮੇਰੀ ਗੱਲ ਸੁਣੋ, ਮੇਰਾ ਵੀ ਬਾਈ ਇੱਕ ਬਹੁਤ ਵੱਡਾ ਯਾਰ ਆਪਦਾ ਸਾਡਾ ਰਿਸ਼ਤੇਦਾਰੀ ਏਜੰਟ ਸੀ, ਮੇਰਾ ਫੁੱਦੂ ਨਿਕਲ ਗਿਆ ਬਾਈ।
ਕਿੱਥੋਂ ਦਾ ਸੀ
ਅਬੋਹਰ ਦਾ ਬਾਈ, ਮੈਂ ਸਿੱਧਾ ਕਹਿਣਾ, ਮੇਰਾ ਅਬੋਹਰ ਦਾ ਸੀ।
ਰਿਸ਼ਤੇਦਾਰ?
ਤੁਸੀਂ ਆਓ ਵੀਰੇ, ਆਪਾਂ ਨਾ ਲੋਕਾਂ ਨੂੰ, ਮੇਰੀ ਗੱਲ ਸੁਣੋ ਬਾਈ, ਇੱਕ ਚੀਜ਼
ਕਹਦੇ ਕਿਵੇਂ?
ਹਾਂਜੀ।
ਹੁੰਦੀ ਹੈ ਜਦੋਂ ਆਪਾਂ ਅੰਦੋਲਨ ਲੜਦੇ ਆ ਨਾ, ਇਹ ਚੀਜ਼ ਹੁੰਦੀ ਆ ਵੀ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਕੀ ਛੱਡ ਕੇ ਜਾਣਾ, ਆਪਾਂ ਲਾਮਬੰਦ ਕਰਕੇ ਜਾਣਾ।
ਹਾਂਜੀ।
ਹੋ ਸਕਦਾ ਸੀ ਬਾਈ ਸਾਰਿਆਂ ਦੇ ਪੈਸੇ ਨਾ ਕਢਾ ਸਕੀਏ।
ਬਾਈ ਆਪ
ਇਹ ਅਸੀਂ ਇਹ ਪ੍ਰੋਗਰਾਮ ਕਿਉਂ ਲਿਖਿਆ? ਇਹ ਮੀਡੀਆ ਦੇ ਵਿੱਚ ਗੱਲ ਆਊਗੀ, ਲੋਕਾਂ ਦੇ ਵਿੱਚ ਗੱਲ ਆਊ, ਸਰਕਾਰ ਦੀ ਨਿਗਾਹ ਦੇ ਵਿੱਚ ਗੱਲ ਆਊਗੀ, ਅਫਸਰਾਂ ਦੀ ਨਿਗਾਹ ਦੇ ਵਿੱਚ ਗੱਲ ਆਊ। ਤਾਂ ਕਰਕੇ ਜਿਹੜਾ ਅਸੀਂ ਇਹ ਕਹਿਣੇ ਆ ਵੀ ਆਉਣ ਵਾਲੇ ਜਿਹੜੀ ਪੀੜ੍ਹੀ ਆ, ਜਿਹੜੇ ਲੋਕ ਉਹ ਬਚਣ, ਉਹਨਾਂ ਲਈ ਇਹ ਲੜਾਈ ਲੜ ਰਹੇ ਆ ਬਾਈ ਅਸੀਂ।
ਹਾਂਜੀ ਬਾਈ, ਹਾਂਜੀ ਬਾਈ, ਬਸ ਅਸੀਂ ਤਾਂ ਭੈਣ ਚੋ ਬਾਈ, ਮੈਂ ਕਹਿੰਦਾ ਨੰਗੇ ਨੰਗੇ ਛੱਡ, ਆਪਾਂ ਭੈਣ ਚੋ ਇਹਨਾਂ ਦੇ ਡਾਂਗ।
ਇਸ ਕਰਕੇ ਇਹਨਾਂ ਨੂੰ ਨੰਗੇ ਕਰਨਾ ਬੜਾ ਜ਼ਰੂਰੀ ਆ। ਬੈਨਰ ਵੱਡੇ ਲੈ ਕੇ ਆਓ ਬਾਈ। ਮੈਂ ਹੋਰ ਫੋਨ ਚੱਕ ਲਾਂ। ਹੈਲੋ ਬਾਈ ਜੀ, ਕਿੱਥੋਂ ਬੋਲ ਰਹੇ ਹੋ?
ਹੈਲੋ।
ਕਿੱਥੋਂ ਬੋਲ ਰਹੇ ਹੋ ਬਾਈ?
ਅਰਸ਼ ਬੋਲ ਰਿਹਾ ਵੀਰ ਅੰਬਾਲੇ ਤੋਂ।
ਹਾਂ ਹਰਸ਼, ਹਾਂ ਹਰਸ਼, ਤੇਰੇ ਨਾਲ ਤਾਂ ਗੱਲ ਹੋਈ, ਤੂੰ ਸਾਰਾ ਦਿਨ ਤਾਂ ਨਾਲ ਰਹਿਣਾ, ਮੁੰਡੇ ਲੈ ਕੇ ਆਈ ਪਰਸੋਂ।
ਤੂੰ ਕਦੋਂ ਲਾਈ ਜਾਂਦਾ?
ਹਾਂਜੀ ਹਾਂ, ਹਾਂਜੀ ਹਾਂਜੀ।
ਚੱਕ ਆ ਮੁੰਡੇ।
ਤੂੰ ਕਿਉਂ ਟਾਈਮ ਖਰਾਬ ਕਰਦਾ? ਰੁਕ, ਦੂਜੇ ਨਾਲ ਕਰਨਾ।
ਹੈਲੋ ਜੀ,
ਹਾਂਜੀ ਹਾਂਜੀ।
ਓਏ ਹਰਸ਼ ਕੱਟ।
ਉਹੀ ਹੈ। ਉਹੀ ਚੱਕ ਲਾ। ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ?
ਹੈਲੋ।
ਕਿੱਥੋਂ ਬੋਲ ਰਹੇ ਹੋ ਵੀਰੇ?
ਮੈਂ ਵੀਰੇ ਰੋਪੜ ਤੋਂ ਬੋਲ ਰਿਹਾ ਵੀਰੇ।
ਆਓਗੇ ਬਾਈ ਪਰਸੋਂ ਨੂੰ ਅੰਦੋਲਨ ਚ?
ਹਾਂ, ਹਾਂਜੀ ਹਾਂਜੀ ਬਾਈ, 7-8 ਜਣੇ ਅਸੀਂ ਆਵਾਂਗੇ ਬਾਈ। ਮੇਰਾ ਵੀ ਚੰਡੀਗੜ੍ਹ ਪੈਸੇ ਫਸੇ ਆ। ਹੋਈ ਸੀ ਮਹਿੰਗੇ ਸਿੱਧੂ ਬਾਈ ਦੀ ਟੀਮ ਨਾਲ ਗੱਲ, ਉਹ ਕਹਿੰਦੇ ਕਰਾਵਾਂਗੇ ਬਾਈ।
ਆਓ ਜੀ ਬਾਈ, ਆਓ ਜੀ।
ਕਿੱਥੋਂ ਬੋਲਦਾ ਬਾਈ, ਕਿੱਥੋਂ ਸੀ, ਕਿਹੜਾ ਪਿੰਡ ਆ ਬਾਈ?
ਕਿੱਥੋਂ? ਰੋਪੜ ਤੋਂ। ਰੋਪੜ ਤੋਂ ਬਾਈ।
ਰੋਪੜ ਤੋਂ ਬਾਈ, ਸ਼ਹਿਰ ਤੋਂ ਵੀਰੇ।
ਹੋਰ ਫੋਨ ਚੱਕ ਲਾਂ ਮੈਂ?
ਹਾਂਜੀ ਹਾਂਜੀ, ਠੀਕ ਹੈ ਵੀਰੇ।
ਹੈਲੋ ਜੀ ਬਾਈ, ਹੈਲੋ ਜੀ, ਕਿੱਥੋਂ ਬੋਲ ਰਹੇ ਹੋ ਬਾਈ?
ਹੈਲੋ ਬਾਈ, ਸੂਰਤ ਤੋਂ ਬੋਲਦੇ ਆ।
ਕਿੱਥੋਂ ਬੋਲ ਰਹੇ ਹੋ ਵੀਰੇ? ਕਪੂਰਥਲੇ। ਆਓਗੇ ਬਾਈ ਪਰਸੋਂ ਨੂੰ?
ਨਹੀਂ ਨਹੀਂ, ਸੂਰਤ, ਸੂਰਤ ਗੁਜਰਾਤ ਤੋਂ, ਪੰਜਾਬ ਦੇ ਬੰਦੀ ਆ।
ਅੱਛਾ ਅੱਛਾ ਅੱਛਾ, ਚਲੋ ਕੋਈ ਨਾ, ਤੁਸੀਂ ਤਾਂ ਫਿਰ ਨਹੀਂ ਆ ਸਕਦੇ ਹਨਾ, ਤੁਸੀਂ ਕੋਈ ਨਾ ਕੰਮ ਕਰੋ।
ਨਹੀਂ ਨਹੀਂ, ਜ਼ਰੂਰ ਪਹੁੰਚਾਂਗੇ, ਪਹੁੰਚਾਂਗੇ, ਪਹੁੰਚਾਂਗੇ ਬਿਲਕੁਲ।
ਗੁਜਰਾਤ ਦਾ ਬਾਈ ਦੂਰ ਹੀ ਬਾਹਲਾ ਯਾਰ, ਐਡੀ ਦੂਰ ਕਿਵੇਂ ਆਉਂਗੇ?
ਨਹੀਂ ਨਹੀਂ, ਆਉਣਾ ਹੈ ਬਾਈ, ਆਪਾਂ ਆਉਣਾ ਹੈਗਾ ਇੱਥੇ, ਊਂ ਅਸੀਂ ਬਠਿੰਡੇ ਦੀ ਹੈ।
ਠੀਕ ਹੈ।
ਮਿਹਰਬਾਨੀ ਬਾਈ, ਮਿਹਰਬਾਨੀ।
ਹਾਂ, ਹਾਂਜੀ ਹਾਂਜੀ ਬਾਈ, ਇੱਥੇ ਤਾਂ ਕੰਮ ਕਰਦੇ ਆ।
ਓਕੇ ਬਾਈ, thank you. Phone ਚੱਕ ਲਾਂ ਬਾਈ ਹੋਰ। ਚੱਲ ਬਾਈ। ਹੈਲੋ ਜੀ ਵੀਰੇ, ਹੈਲੋ।
ਹੈਲੋ।
ਹਾਂਜੀ, ਕਿੱਥੋਂ ਬੋਲ ਰਹੇ ਹੋ?
ਵੀਰੇ, ਅਸੀਂ ਮੁਕਤਸਰ ਤੋਂ ਬੋਲ ਰਹੇ ਹਾਂ।
ਅੱਛਾ ਭੈਣੇ।
ਹਾਂਜੀ ਵੀਰੇ, ਅਸੀਂ ਵੀ ਆਵਾਂਗੇ, ਸਾਡਾ ਵੀ ਰੀਤ ਕੌੜਾ ਤੇ ਉਹ ਵਾਲਾ ਜਿਹੜਾ ਹੈਗਾ ਏਜੰਟ।
ਰੀਤ ਕੌੜਾ ਭੱਜੀ ਹੋਈ ਆ ਹਨਾ ਭੈਣੇ? ਰੀਤ ਕੌੜਾ ਤਾਂ ਭੱਜ ਗਈ ਹਨਾ ਇਹ ਬੰਦ ਕਰਕੇ।
ਹਾਂਜੀ, ਇਹ ਭੱਜੀ ਹੋਈ ਆ।
ਤੇ ਇਹਦੇ ਖਿਲਾਫ ਸਪੈਸ਼ਲ ਐਪਲੀਕੇਸ਼ਨ ਤੇ ਇੱਕ ਬੈਨਰ ਇਹਦਾ ਜ਼ਰੂਰ ਤਿਆਰ ਕਰਾ ਕੇ ਲਿਆਉਣਾ।
ਹਾਂਜੀ, ਇਹ ਸਾਡਾ ਅਸੀਂ ਤਿਆਰ ਕੀਤਾ ਹੋਇਆ ਜੀ।
ਬਸ ਠੀਕ ਹੈ ਭੈਣੇ, ਆਪਾਂ ਨਾ ਇਹਦੇ ਵਿੱਚ ਆਪਣੀਆਂ ਮੁੱਖ 4-5 ਮੰਗਾਂ ਨੇਗੀਆਂ। ਪਹਿਲੀ ਮੰਗ ਤਾਂ ਇਹ ਹੈ ਪ੍ਰਸ਼ਾਸਨ ਤੋਂ ਕਿ ਸਖਤ ਕਾਨੂੰਨ ਬਣਾਓ। ਦੂਜੀ ਮੰਗ ਇਹ ਆ ਕਿ ਜਿਹੜੇ ਭੱਜੇ ਹੋਏ ਉਹਨਾਂ ਦੇ ਪ੍ਰਾਪਰਟੀਆਂ ਅਟੈਚ ਕਰੋ।
ਹਾਂਜੀ
ਤੀਜੀ ਮੰਗ ਆਪਣੀ ਭੈਣੇ ਇਹ ਆ ਕਿ ਜਿਹੜੇ ਇਹ ਬਾਹਰ ਭੱਜ ਜਾਂਦੇ ਨੇਗੇ, ਇਹਨਾਂ ਦੇ ਸਾਰਿਆਂ ਦੇ ਪਾਸਪੋਰਟ ਜ਼ਬਤ ਕਰਕੇ ਇਹਨਾਂ ਦੇ ਉੱਪਰ ਇੱਥੇ ਸਖਤ ਕਾਰਵਾਈਆਂ ਕਰੋ। ਇਹ ਬਾਹਰ ਭੱਜਦੇ ਨਾ ਠੱਗੀਆਂ ਮਾਰ ਮਾਰ ਕੇ। ਇਹ ਆਪਣੀਆਂ ਜਿਹੜੀਆਂ 5-7 ਮੰਗਾਂ ਨੇਗੀਆਂ।
ਹਾਂਜੀ
ਇੱਕ ਆਪਣੀ ਖੜ ਜਾ ਇੱਕ ਮਿੰਟ, ਇੱਕ ਆਪਣੀ ਜਿਹੜੀ ਮੰਗ ਆਪਣੀ ਹੋਰ ਆ ਭੈਣੇ ਕਿ ਆਪਾਂ ਜਿਹੜੇ ਵੀ ਇਹ ਮਾਫੀਆ ਚੱਲ ਰਿਹਾ ਹਨਾ, ਜਿਹਦੇ ਖਿਲਾਫ ਕੇਰਾਂ ਕੋਈ ਦਰਖਾਸਤ ਕਿਨੇ ਇੱਕ ਬੰਦੇ ਨੇ ਠੱਗੀ ਮਾਰ ਲਈ, ਉਹਦਾ ਤੁਰੰਤ ਉਹਦਾ ਦਫ਼ਤਰ ਉਸੇ ਟਾਈਮ ਹੀ ਬੰਦ ਹੋਣਾ ਚਾਹੀਦਾ।
ਹਾਂਜੀ
ਇਹ ਸਾਰੀਆਂ ਗੱਲਾਂ ਨੇ ਆਪਣੀਆਂ ਪੂਰੀਆਂ ਮੰਗਾਂ ਨੇਗੀਆਂ।
ਹਾਂਜੀ
ਆਪਾਂ ਆਪਣੇ ਨਾਲ ਬਹੁਤ ਸਾਰੇ ਜਿਹੜੇ ਲੋਕ ਆ ਰਹੇ ਨੇ, ਤੁਸੀਂ ਪਹੁੰਚੋ। ਧੰਨਵਾਦ ਭੈਣੇ।
ਹਾਂਜੀ, ਧੰਨਵਾਦ।
ਹੈਲੋ ਜੀ। ਹੈਲੋ ਜੀ।
ਹੈਲੋ।
ਕਿੱਥੋਂ ਬੋਲ ਰਹੇ ਹੋ ਵੀਰੇ?
ਭਾਈ, ਮੈਂ ਲੁਧਿਆਣੇ ਤੋਂ ਗੱਲ ਕਰ ਰਿਹਾ।
ਤੁਸੀਂ ਪਹੁੰਚੋਗੇ ਵੀਰੇ ਮੋਹਾਲੀ?
ਹਾਂਜੀ, ਮੈਂ ਜ਼ਰੂਰ ਆਊਂਗਾ। ਮੈਂ ਤਾਂ ਕਹਿੰਦਾ ਪੱਕਾ ਹੀ ਨਾਲ ਰਹੂੰਗਾ ਮੈਂ ਤੇ ਸਾਡੇ ਭੈਣ ਚੋ ਰੋਜ਼ ਹੀ ਲੈ ਜਾਇਆ ਕਰਿਓ ਭਾਵੇਂ।
ਠੀਕ ਹੈ।
ਠੀਕ ਹੈ, ਠੀਕ ਹੈ।
ਮੈਂ ਇੱਥੇ ਸਰਪੰਚ ਦਾ ਬੇਟਾ ਬੋਲ ਰਿਹਾ।
ਖੜੇ ਖੜ ਜਾ ਯਾਰ, ਗੱਲ ਤਾਂ ਸੁਣ ਲੈ।
ਅਸੀਂ ਵੀ ਭੈਣ ਚੋ ਪਹਿਲਾਂ ਇੱਥੇ ਨਾ ਚਿੱਟਾ ਬੰਦ ਅਸੀਂ
ਕਿੰਨੀ ਵਧੀਆ ਗੱਲ ਕਰ ਰਿਹਾ ਬੰਦਾ, ਕਿੱਡਾ ਤਕੜਾ ਸੰਘਰਸ਼ੀ ਬੰਦਾ, ਕਹਿੰਦਾ ਨਾਲ ਸਦਾ ਹੀ ਰਿਹਾ ਕਰੂੰਗਾ ਯਾਰ। ਇਹੋ ਜਿਹੇ ਬੰਦੇ ਹੀ ਪਏ ਨੇਗੇ ਯਾਰ।
ਮੈਂ ਤੁਸੀਂ ਪਤਾ ਕੀ, ਅਸੀਂ ਇੱਥੇ ਕਰਾਈਆਂ ਸੀਗੇ, ਚਿੱਟਾ ਬੰਦ ਕਰਾਇਆ ਸੀ ਪਿੰਡਾਂ 'ਚ, ਦੋ ਤਿੰਨ ਪਿੰਡਾਂ 'ਚ।
ਹਾਂਜੀ, ਮੋਹਾਲੀ ਗੁਰਦੁਆਰਾ ਅੰਬ ਸਾਹਿਬ, ਗੁਰਦੁਆਰਾ ਅੰਬ ਸਾਹਿਬ 10 ਵਜੇ, ਗੁਰਦੁਆਰਾ ਅੰਬ ਸਾਹਿਬ ਮੋਹਾਲੀ 10 ਵਜੇ ਪਰਸੋਂ ਨੂੰ।
ਤੇ ਉਹਨਾਂ ਨੇ ਤੇ ਸਾਡੇ ਜ਼ਰੂਰ ਆਉਣਗੇ।
ਠੀਕ ਹੈ ਵੀਰੇ, ਮੈਂ ਹੋਰ ਫੋਨ ਚੱਕ ਲਾਂ। Thank you ਵੀਰੇ।
ਓਕੇ ਜੀ, ਜ਼ਰੂਰ।
ਹੈਲੋ ਜੀ। ਬਾਈ ਬਾਈ ਦੱਸੋ। ਹੈਲੋ ਜੀ।
ਹੈਲੋ।
ਹਾਂਜੀ ਬਾਈ,
ਹਾਂਜੀ ਭਾਜੀ, ਕੀ ਹਾਲ ਜੀ?
ਪਹੁੰਚੋਗੇ ਵੀ ਪਰਸੋਂ ਨੂੰ?
ਹਾਂਜੀ ਭਾਜੀ, ਜ਼ਰੂਰ ਜੀ।
ਮਿਹਰਬਾਨੀ ਬਾਈ। ਤੁਸੀਂ ਕਿੰਨੇ ਕੁ ਜਾਣੇ ਪਹੁੰਚੋਗੇ?
ਭਾਜੀ, ਪਹੁੰਚ ਜਾਣਗੇ 20-25 ਜਾਣੇ ਜੀ।
ਪਹੁੰਚਿਓ ਪਲੀਜ਼ ਵੀਰੇ।
ਕਿਹੜਾ ਪਿੰਡ ਆ ਬਾਈ ਦਾ?
ਬਾਈ ਇੱਕ ਆਪਾਂ ਅਨੁਸ਼ਾਸਨ ਦੇ ਵਿੱਚ ਰਹਿਣਾ, ਜਾਬਤੇ ਦੇ ਵਿੱਚ ਰਹਿਣਾ ਯਾਰ।
ਠੀਕ ਹੈ ਭਾਜੀ, ਕੋਈ ਚੱਕਰ ਨਹੀਂ ਜੀ।
ਪਿੰਡ ਕਿਹੜਾ ਬਾਈ?
ਮਿਹਰਬਾਨੀ ਵੀਰੇ। ਪਿੰਡ ਕਿਹੜਾ ਜੀ ਆਪਣਾ?
ਆਪਣਾ ਭਾਜੀ ਅੰਮ੍ਰਿਤਸਰ ਕੋਲ ਆ ਚੈਟੀ ਪਿੰਡ।
ਠੀਕ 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 ਠੀਕ, okay, thank you brother.
Okay ਭਾਜੀ।
ਹੁਣ ਆਪਾਂ ਲਾਈਵ ਬੰਦ ਕਰ ਦਈਏ, ਫੋਨ ਫੇਰ ਚੱਕ ਲਈਏ ਹਨਾ। ਲਾਈਵ ਆਪਾਂ ਇੰਨਾ ਕੁ ਬੰਦ ਕਰ ਦਈਏ। ਮੈਂ ਲਾਸਟ ਤੇ ਕੋਈ ਬੇਨਤੀ ਕਰਦਾ ਕਿ ਸਾਰੇ ਜਾਣੇ ਭਰਾ ਗੁਰਦੁਆਰਾ ਅੰਬ ਸਾਹਿਬ 10 ਵਜੇ ਪਰਸੋਂ ਨੂੰ ਆਉਣਾ, ਆਪਾਂ ਅਨੁਸ਼ਾਸਨ ਦੇ ਵਿੱਚ ਰਹਿਣਾ, ਜਾਬਤੇ ਦੇ ਵਿੱਚ ਰਹਿਣਾ। ਹਰ ਇੱਕ ਨੌਜਵਾਨ ਨੇ ਬੈਨਰ ਪੋਸਟਰ ਲੈ ਕੇ ਆਉਣਾ, ਸ਼ਾਂਤੀ ਦੇ ਨਾਲ ਸਰਕਾਰ ਨੂੰ ਦੱਸਣਾ, ਪ੍ਰਸ਼ਾਸਨ ਨੂੰ ਦੱਸਣਾ ਵੀ ਕਿੰਨੇ ਲੋਕ ਪੀੜਤ ਨੇ, ਕਿਉਂ ਨਹੀਂ ਇਹਦੇ ਖਿਲਾਫ ਸਖਤ ਕਾਨੂੰਨ ਬਣ ਰਿਹਾ, ਕਿਉਂ ਨਹੀਂ ਇਹਨਾਂ ਦੇ ਨੱਥ ਪਾਈ ਜਾ ਰਹੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਦੱਸੋ।
ਸਾਨੂੰ ਕਹਿੰਦੇ ਨੇ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ।
ਹੈਲੋ,
ਅਸੀਂ ਇਹੀ ਗੱਲ ਸਰਕਾਰ ਨੂੰ, ਪ੍ਰਸ਼ਾਸਨ ਨੂੰ ਦੱਸਣੀ ਆ ਕਿ ਇਹ ਸਭ ਤੋਂ ਵੱਡਾ ਇਹ ਮਾਫੀਆ ਹੈ। ਇਹ ਮਾਫੀਆ ਨੂੰ ਕਿਉਂ ਨਹੀਂ ਖਤਮ ਕੀਤਾ ਜਾ ਰਿਹਾ? ਕਿਉਂ ਲੀਡਰ ਇਹਦਾ ਸਹਿਯੋਗ ਦੇ ਕੇ, ਕਿਉਂ ਇਹਨਾਂ ਨੂੰ ਇਹਨਾਂ ਏਜੰਟਾਂ ਦੇ ਸਿਰ ਤੇ ਹੱਥ ਰੱਖ ਕੇ ਕਿਉਂ ਠੱਗੀਆਂ ਮਰਵਾ ਰਹੇ ਨੇ? ਇਸ ਕਰਕੇ ਆਓ ਸਖਤ ਕਾਨੂੰਨ ਬਣਾਈਏ, ਇਹਨਾਂ ਏਜੰਟ ਮਾਫੀਆ ਦੇ ਖਿਲਾਫ ਨੱਥ ਪਾਈਏ। ਇਹਨਾਂ ਨੂੰ ਵੀ ਜਿਹੜਾ ਮਾਫੀਆ ਜਿਹੜਾ 4 ਦਿਨ ਪਹਿਲਾਂ ਇਕੱਠਾ ਹੁੰਦਾ ਫਿਰਦਾ ਸੀਗਾ, ਇਹ ਮਾਫੀਆ ਨੂੰ ਵੀ ਕਹਿਣੇ ਆ ਵੀ ਆ ਜਿਓ, ਤੁਸੀਂ ਜਿਹੜੇ ਪੈਸੇ ਇਕੱਠੇ ਕਰਦੇ ਫਿਰਦੇ ਸੀ ਨਾ ਮੇਰੇ ਖਿਲਾਫ ਵੀ ਅਸੀਂ ਦੇਖੋ ਜੀ ਭਾਨੇ ਦੇ ਖਿਲਾਫ ਕਾਰਵਾਈ ਕਰੋ, ਤੁਸੀਂ ਵੀ ਕਰਾਓ ਸਾਡੇ ਤੇ ਕਾਰਵਾਈ। ਅਸੀਂ ਇਸ ਤੋਂ ਬਾਅਦ ਤੁਹਾਨੂੰ ਮੈਂ ਗੱਲ ਦੱਸਦਾ, ਇਹ ਕੱਲ ਨੂੰ ਆਪਾਂ ਪ੍ਰਸ਼ਾਸਨ ਨੂੰ ਸਰਕਾਰ ਤੋਂ ਦੱਸਣ ਤੋਂ ਬਾਅਦ ਇਹ ਤੋਂ ਬਾਅਦ ਤਕੜੇ ਐਕਸ਼ਨ, ਵੱਡੇ ਐਕਸ਼ਨ ਜਿਹੜੇ ਆਪਾਂ ਇਹਨਾਂ ਏਜੰਟਾਂ ਦੇ ਬਾਰਾਂ ਦੇ ਵਿੱਚ ਵਿੱਢਾਂਗੇ। ਜੇਕਰ ਪ੍ਰਸ਼ਾਸਨ ਨੇ, ਸਰਕਾਰ ਨੇ ਇਹਨਾਂ ਦੇ ਨਾ ਨੱਥ ਪਾਈ ਤਾਂ ਇਸ ਤਰ੍ਹਾਂ ਹੀ ਜਿਹੜੇ ਜਿਸ ਤਰ੍ਹਾਂ ਪਹਿਲਾਂ ਪ੍ਰੋਗਰਾਮ, ਇਸ ਤੋਂ ਵੱਡੇ ਪ੍ਰੋਗਰਾਮ ਇਹਨਾਂ ਦੇ ਵੱਢ ਕੇ ਆਪਾਂ ਲੋਕਾਂ ਨੂੰ ਇਨਸਾਫ ਦਿਵਾਵਾਂਗੇ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਸਾਰਿਆਂ ਨੇ। ਵੀਰਵਾਰ ਨੂੰ, ਕੱਲ ਨੂੰ ਅਸੀਂ ਕਿਸੇ ਨੂੰ ਘਰੇ ਨਹੀਂ ਮਿਲਦੇ। ਮੈਂ ਦੁਬਾਰਾ ਫਿਰ ਦੱਸਦਾ, ਕੱਲ ਨੂੰ ਕਿਸੇ ਨੂੰ ਅਸੀਂ ਘਰੇ ਨਹੀਂ ਮਿਲਦੇ, ਉੱਥੇ ਹੀ ਮਿਲਾਂਗੇ। ਧੰਨਵਾਦ ਜੀ, ਮਿਹਰਬਾਨੀ।
ਬਸ ਆ ਜਾਓ ਵੀਰੇ। ਕਿਹੜਾ ਪਿੰਡ ਆ?